ਮੈਂ ਤੇ ਮੈਂ ਤੇ ਆਪਣੇ ਘਰੇ ਵੀ ਗੇਟ ਥਾਣੀ ਨਹੀਂ ਜਾਂਦਾ, ਮੈਂ ਕੰਧ ਟੱਪ ਗਈ।
ਕਿਉਂ?
ਆਦਤ ਪੈ ਗਈ ਆ ਨਾ। ਆਹ ਮੋਟਰਸਾਈਕਲ ਜਿੱਦਾਂ ਸਪਲੈਂਡਰ ਮੋਟਰਸਾਈਕਲ ਵਾ ਨਾ, ਇਹਦਾ ਇੱਥੇ ਆ ਵੇਖੋ ਆਹ ਬਟਨ ਵਾ, ਇਹ ਨਹੀਂ ਨੱਪਣਾ, ਹਾਰਨ ਵੱਜ ਜਾਣਾ, ਫਿਰ ਪਤਾ ਲੱਗ ਜਾਣਾ।
ਅੱਛਾ, ਓਏ ਇਹਨੂੰ ਤੁਹਾਨੂੰ ਕਿੱਦਾਂ ਪਤਾ ਵੀ ਸਮਾਨ ਇੱਥੇ ਇੱਥੇ ਪਿਆ ਵਾ? ਮੋਟਰਸਾਈਕਲ ਵੀ ਚੁੱਕਿਆ, ਸਿਲੰਡਰ ਵੀ ਚੁੱਕਿਆ।
ਸਰ ਉਹ ਨਾ ਮੁੰਡਾ ਇਹਨਾਂ ਦਾ ਮੇਰੇ ਨਾਲ ਸਨੈਪਚੈਟ ਤੇ ਐਡ ਵਾ, ਉਹ ਸਟ੍ਰੀਕਾਂ ਭੇਜਦਾ ਸੀ, ਫਿਰ ਮੈਂ ਸਕੀਮ ਲਾਤੀ ਉਹਦੀ।
ਅੱਛਾ
ਜੀ ਭਾਜੀ, ਆ ਇੱਥੇ ਕੁੰਡੀ ਹੁੰਦੀ ਇੱਥੇ ਨਿੱਕੀ ਜੀ। ਇੰਨੇ ਸਾਲ ਗੌਰ ਨਾਲ ਨਾ ਵੇਖੋ, ਐਵੇਂ ਚੋਰੀ ਸਿੱਖ ਜਾਓਗੇ।
ਤੁਸੀਂ ਦੇਖ ਸਕਦੇ ਹੋ ਚੋਰ ਨੂੰ ਲਿਆਂਦਾ ਜਾ ਰਿਹਾ। ਇਸ ਚੋਰ ਨੇ ਸਾਰੇ ਇਲਾਕੇ ਦੇ ਚੋਰੀ ਚੋਰੀ ਕਰ ਲਏ ਨੇ ਕਿ ਮੇਰੇ ਤੋਂ ਇਲਾਵਾ ਕੋਈ ਚੋਰੀ ਕਰੇ ਹੀ ਨਾ। ਤੁਸੀਂ ਦੇਖ ਸਕਦੇ ਜੇ।
ਅਸੀਂ ਸਿੰਗਰ ਵੀ ਸੱਦੇ ਸਾਹਿਬ ਜੀ ਤੁਸੀਂ।
ਯਾਰ ਮੈਂ ਪ੍ਰੈਸ ਰਿਪੋਰਟਰ ਹਾਂ, ਤੂੰ ਇਹ ਕੀ ਕਹਿੰਦੇ ਆ? ਸਾਰੇ ਨੂੰ ਸਮਝਾਓ ਦੋ ਜੀ। ਤੁਸੀਂ ਦੇਖ ਸਕਦੇ ਜੇ ਕਿੰਨੀ ਮਾੜੀ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ।
ਆ ਦੇ।
ਸਰ ਕੀ ਕਹਿਣਾ ਚਾਹੁੰਦੇ ਜੇ?
ਇਹ ਸ਼ਿਕਾਇਤਾਂ ਬੜੀਆਂ ਆਈਆਂ ਸੀ ਚੋਰ ਦੀਆਂ, ਅੱਜ ਅਸੀਂ ਫੜ ਲਿਆ।
ਅੱਛਾ
Good sir good.
ਯਾਰ, ਕਿੱਦਾਂ ਕਰਦੇ ਹੋ ਇਹ ਕੰਮ?
ਚੱਲ ਦੱਸ ਆਪਣੇ ਬਾਰੇ
ਸਰ ਇਹ ਤੇ ਬਸ ਪਰਮਾਤਮਾ ਦੀ ਕਿਰਪਾ ਵਾ।
ਯਾਰ
ਔਰ ਸਿੱਧੇ ਤਰੀਕੇ ਨਾਲ ਦੱਸ।
ਮੈਂ ਸਰ ਕਹਿਣ, ਕਿਹੜਾ ਪਿੰਡ ਕਿਹੜਾ ਤੁਹਾਡਾ?
ਪਿੰਡ ਸਰ ਇਹੋ ਹੀ ਆ ਜੀ, ਪਿੰਡ ਹੀ ਚੋਰੀ ਫੜਿਆ ਗਿਆ ਵਾਂ ਜੀ।
ਅੱਛਾ
ਹਾਂਜੀ, ਇੱਥੇ ਮੈਂ ਇੱਥੋਂ ਹੀ ਸਿੱਖਿਆ ਸਾਰਾ ਕੁਛ।
ਚੱਲ ਦੱਸ, ਕਦੋਂ ਤੋਂ ਕਰਨ ਡਿਆ ਚੋਰੀਆਂ?
ਚੋਰੀਆਂ ਸਰ ਜੀ ਵਾਹਵਾ ਟਾਈਮ ਹੋ ਗਿਆ ਵਾ।
ਆਪਣੀ ਪਹਿਲੀ ਚੋਰੀ ਬਾਰੇ ਦੱਸ।
ਪਹਿਲੀ ਚੋਰੀ ਸਰ ਜੀ ਮੈਂ ਆਪਣੇ ਘਰੇ ਹੀ ਕੀਤੀ ਸੀਗੀ, ਤਾਂ ਥੋੜੀ ਪ੍ਰੈਕਟਿਸ ਹੋ ਜਾਂਦੀ ਹੈ।
ਯਾਰ ਕਿਆ ਬੰਦਾ। ਸਰ ਘਰ ਦੇ ਗੁੱਸੇ ਨਹੀਂ ਹੁੰਦੇ? ਮਤਲਬ
ਓਏ ਸਾਰਾ ਹੀ ਆ।
ਮਤਲਬ ਗੁੱਸੇ ਨਹੀਂ ਹੁੰਦੇ ਤੈਨੂੰ ਘਰ ਦੇ ਵੀ ਕੀ ਕਰਦੇ ਜੀ?
ਹੁੰਦੇ ਆ ਸਰ, ਗੁੱਸੇ ਹੁੰਦੇ ਆ ਜਦੋਂ ਨਿੱਕੀ ਚੋਰੀ ਕਰੀਏ।
ਅੱਛਾ
ਤੇ ਤੈਨੂੰ ਕੁਝ ਕਹਿੰਦੇ ਨਹੀਂ ਘਰੋਂ ਨਿਕਲਣ ਲੱਗੇ?
ਨਹੀਂ ਕਹਿੰਦੇ ਨਹੀਂ, ਮੈਨੂੰ ਤੇ ਵਧੀਆ ਦਹੀਂ ਖਵਾ ਕੇ ਭੇਜਦੇ ਆ।
ਯਾਰ ਸਰ ਲਓ ਤੁਸੀਂ ਦੇਖ ਸਕਦੇ ਜੇ ਕਿੰਨੀ ਖੁੱਲ੍ਹ ਮਿਲੀ ਹੈ ਬੰਦੇ ਨੂੰ, ਮਤਲਬ ਪੂਰਾ ਫਰੈਸ਼ ਦੱਸਣ ਡਿਆ। ਹਾਂਜੀ, ਡਰ ਨਹੀਂ ਲੱਗਦਾ?
ਉਹ ਤੈਨੂੰ ਚੋਰੀ ਕਰਨ ਲੱਗਿਆ ਡਰ ਨਹੀਂ ਲੱਗਦਾ?
ਡਰ ਨਹੀਂ ਸਰ, ਮੈਂ ਡਿਊ ਪੀ ਕੇ ਆਇਆ ਵਾਂ, ਡਰ ਕੇ ਆਗੇ ਜੀਤ।
ਸਰ ਵੇਖੋ ਯਾਰ, ਮੇਰੀ ਗੱਲ ਸੁਣੋ, ਤੁਹਾਨੂੰ ਲੱਗਦਾ ਨਹੀਂ ਇਹ ਤੁਸੀਂ ਗਲਤ ਕੰਮ ਕਰਨ ਦੇ ਜੇ?
ਸਰ ਕੰਮ ਤੇ ਹੁਣ ਗਲਤੀ ਆ ਤੇ ਪਰ ਹੁਣ ਤੁਹਾਡੇ ਮੈਂ ਮੀਡੀਆ ਰਾਹੀਂ ਕਹਿਣਾ ਚਾਹੁੰਦਾ ਵਾਂ ਵੀ ਮੇਰੇ ਘਰ ਫੋਨ ਕੀਤਾ ਜਾਏ ਮੇਰੀ ਪਤਨੀ ਨੂੰ ਵੀ ਜਿਹੜੀਆਂ ਬਹੁਤੀਆਂ ਚੋਰੀਆਂ ਕਰਦਾ ਸੀ ਅੱਜ ਆਪ ਚੋਰੀ ਹੋ ਗਿਆ।
ਯਾਰ ਅੱਛਾ, ਤੇ ਮੇਰੀ ਗੱਲ ਸੁਣੋ, ਆਹ ਸਿਲੰਡਰ ਕਿੱਥੋਂ ਚੋਰੀ ਕੀਤਾ ਜੇ?
ਇੱਥੋਂ ਹੀ ਕੀਤਾ, ਇੰਨਾ ਘਰੋਂ ਹੀ।
ਇਹ ਕਿਉਂ ਕੀਤਾ ਜੇ?
ਉਹ ਵੱਡੇ ਨੂੰ ਵੀ ਮੈਂ ਗੀਜ਼ਰ ਲਵਾਤਾ ਉੱਤੇ, ਲੋੜ ਹੀ ਕੀ ਭਾਜੀ।
ਯਾਰ ਤੁਹਾਡੀ ਮਜਬੂਰੀ ਹੈ ਕੋਈ ਚੋਰੀ ਕਰਨੀ?
ਨਹੀਂ ਸਰ, ਮਜਬੂਰੀ ਤੇ ਨਹੀਂ, ਮਜ਼ਾ ਬੜਾ ਆਉਂਦਾ ਸਰ, ਬੜਾ ਮਜ਼ਾ ਆਉਂਦਾ ਚੋਰੀ ਕਰਨ ਦਾ ਯਾਰ।
ਸਾਰੇ ਕੀ ਬੰਦਾ ਸਾਰੇ, ਤੁਸੀਂ ਇੰਨਾ ਸਮਾਨ ਚੋਰੀ ਕੀਤਾ ਘਰ ਵਾਲਿਆਂ ਦਾ, ਤੁਹਾਨੂੰ ਕਿੱਦਾਂ ਪਤਾ ਵੀ ਸਮਾਨ ਇੱਥੇ ਇੱਥੇ ਪਿਆ ਵਾ? ਮੋਟਰਸਾਈਕਲ ਵੀ ਚੁੱਕਿਆ, ਸਿਲੰਡਰ ਵੀ ਚੁੱਕਿਆ।
ਸਰ ਉਹ ਨਾ ਮੁੰਡਾ ਇਹਨਾਂ ਦਾ ਮੇਰੇ ਨਾਲ ਸਨੈਪਚੈਟ ਤੇ ਐਡ ਵਾ, ਉਹ ਸਟ੍ਰੀਕਾਂ ਭੇਜਦਾ ਸੀ, ਫਿਰ ਮੈਂ ਸਕੀਮ ਲਾਤੀ ਉਹਦੀ।
ਅੱਛਾ, ਮਤਲਬ ਕਿੱਥੇ ਕਿੱਥੇ ਚੋਰੀ ਕੀਤੀ ਤੁਸੀਂ ਹੋਰ?
ਜੀ ਭਾਜੀ। ਫਿਰ ਤਾਂ ਪੁੱਛੋ, ਮੱਖੀ ਬਹਿ ਗਈ ਸੀ ਨਾ, ਫਲੋ ਟੁੱਟ ਗਿਆ।
ਮਤਲਬ ਕਿੱਥੇ ਕਿੱਥੇ ਚੋਰੀ ਕੀਤੀ ਹੋਰ ਤੁਸੀਂ?
ਮੈਂ ਸਰ ਬੜੀ ਥਾਵਾਂ ਤੇ ਇੱਕ ਇੱਕ ਘਰ 'ਚ ਮੈਂ ਬੜੀ ਵਾਰੀ ਚੋਰੀ ਕੀਤੀ, ਘੱਟੋ ਘੱਟ ਉਹਨਾਂ ਘਰ ਪੰਜਾਹ ਵਾਰੀ ਚੋਰੀ ਕੀਤੀ ਆ, ਉਹ ਮੈਂ ਨਾਂ ਨਹੀਂ ਲੈਣਾ।
ਹਾਂ,
ਓਏ ਨਾਂ ਤਾਂ ਤੂੰ ਆਪੇ ਲਏਗਾ।
ਨਾ ਤੇ
ਸਰ ਪੰਜਾਹ ਸੱਠ ਵਾਰੀ ਉਹਨਾਂ ਦੇ ਘਰ ਮੈਂ ਚੋਰੀ ਕੀਤੀ ਆ ਤੇ ਉਹਨਾਂ ਦਾ ਤੇ ਕੁੱਤਾ ਵੀ ਵਾਕਫ ਹੋ ਗਿਆ ਮੇਰਾ।
ਅੱਛਾ। ਅੱਛਾ ਜੀ, ਕਿੱਦਾਂ ਵਾਕਫੀ ਕੀਤੀ ਉਹਨਾਂ?
ਹਾਂ, ਪਹਿਲੀ ਵਾਰੀ ਭਾਜੀ ਮੈਂ ਦੰਦ ਲਵਾਏ ਆ ਕੁੱਤੇ ਕੋਲ, ਦੂਜੀ ਵਾਰੀ ਮੈਂ ਹਲਦੀ ਲਵਾਉਣ ਗਿਆ ਵਾਂ ਉਹਨਾਂ ਘਰ, ਤੇ ਕੁੱਤੇ ਦੇ ਮਨ 'ਚ ਕੀ ਪਤਾ ਇਹੋ ਆਇਆ ਹੋਏ ਵੀ ਇਹਦੇ ਕੋਲ ਤੇ ਦਵਾਈ ਜੋਗੇ ਪੈਸੇ ਨਹੀਂ, ਤੇ ਅਗਲਾ ਮੇਰਾ ਯਾਰ ਹੀ ਜੁੱਟ ਬਣ ਗਿਆ ਵਾ।
ਹਾਂ ਹਾਂ ਹਾਂ। ਇਹ ਤੁਹਾਨੂੰ ਨਹੀਂ ਲੱਗਦਾ ਦੁਨੀਆ ਤੇ ਬਹੁਤ ਚੰਗੇ ਕੰਮ ਵੀ ਕਰਨ ਵਾਲੇ ਆ, ਪਰ ਤੁਸੀਂ ਚੋਰੀਆਂ ਕਰਦੇ ਜੀ?
ਚੋਰੀ ਭਾਜੀ ਮੈਂ ਹੋਰ ਵੀ ਕੰਮ ਕਰਦਾ ਵਾਂ।
ਕੀ ਕੰਮ ਕਰਦੇ?
ਮੈਂ ਮੈਂ ਢੋਲ ਵੀ ਵਜਾ ਲੈਂਦਾ ਵਾਂ, ਮੈਂ ਜਾਨਾ ਸਾਈਆਂ ਤੇ ਤਬਲਾ ਵੀ ਮੈਂ ਵਜਾ ਲੈਂਦਾ ਵਾਂ, ਵਾਜਾ ਵੀ ਮੈਂ, ਤਾੜੀ ਵੀ ਵਜਾ ਲੈਂਦਾ ਭਾਜੀ।
ਅੱਛਾ, ਹਾਂ, ਅੱਛਾ।
ਤੇ ਜਦੋਂ ਅਸੀਂ ਤੈਨੂੰ ਵਜਾਇਆ
ਆਹੋ,
ਯਾਰ ਤੇਰੀ ਚੱਪਲ ਅਲੱਗ ਅਲੱਗ ਆ, ਇੱਕ ਸਪਾਰਕ ਦੀ, ਇੱਕ ਰਿਲੈਕਸੋ ਦੀ, ਮਤਲਬ ਕੀ ਚੱਕਰ ਪਿਆ?
ਚੱਪਲ ਸਾਰੇ ਵੀ ਚੁੱਕੀ ਹੀ ਕਿਤੋਂ, ਤੇ ਲੋਕੀ ਨਾ ਬੜੇ ਸ਼ਾਤਰ ਹੋ ਗਏ ਆ, ਲੋਕੀ ਇਕੱਠੀ ਨਹੀਂ ਲਾਉਂਦੇ ਜੋੜਾ ਨਾ, ਇੱਕ ਉਧਰ ਲਾਉਣਗੇ, ਇੱਕ ਉਧਰ ਲਾਉਣਗੇ, ਤੇ ਮੈਨੂੰ ਜਿਹੜੀ ਫਿਰ ਲੱਭੇ ਤੁਹਾਨੂੰ ਪਤਾ
ਕਿਉਂ? ਬਿਲਕੁਲ ਭਾਜੀ। ਹਾਂ,
ਚੱਪਲ ਦਾ ਕੀ ਆ ਭਾਜੀ।
ਤੇ ਰੋਟੀ ਖਾਧੀ ਸਵੇਰ ਦੀ?
ਸਰ ਜਦੋਂ ਪੁਲਿਸ ਹੀ ਫੜ ਲਏ ਤੇ ਫੇਰ ਭਾਵੇਂ ਅੱਗੇ ਬਾਲੂ ਸ਼ਾਹੀਆਂ ਪਾਈਆਂ ਹੋਣ, ਫੇਰ ਜੀ ਕਿਤੋਂ ਵੀ ਭੁੱਖ ਹੀ ਮਰ ਜਾਂਦੀ ਹੈ।
ਇਹ ਨਹੀਂ ਕੀ
ਤੇ
ਜੀ ਨਹੀਂ ਕਰਦਾ ਨਾ।
ਦੂਜੀ ਵਾਰੀ ਮੈਂ ਫੜਿਆ ਗਿਆ ਵਾਂ, ਪਹਿਲੀ ਵਾਰੀ ਮੈਂ ਭੱਜ ਗਿਆ ਸੀ, ਹੂੰ ਵਿੱਚੋਂ ਗੱਡੀ ਚੋਂ ਹੀ ਨਿਕਲ ਗਿਆ ਸੀ।
ਅੱਛਾ ਅੱਛਾ, ਫੇਰ?
ਸਰ ਮੇਰੀ ਸੁਣੋ ਗੱਲ, ਮੈਨੂੰ ਨਾ ਲੱਤ ਮੇਰੀ ਸੌਂ ਗਈ ਹੈ, ਮੈਨੂੰ ਕੋਈ ਇੱਟ ਹੀ ਦੇ ਦਿਓ।
ਉਹ ਦੇ ਥੱਲੇ ਵਾਲੇ ਇੱਟਾਂ।
ਚਾਚਾ ਦੇ ਯਾਰ ਇੱਟਾਂ ਦੇ ਦੇ ਦੋ ਕੁ। ਲੱਤ ਸੌਂ ਜਾਂਦੀ ਹੈ ਨਾ ਬੰਦੇ ਦੀ, ਪੈਰਾਂ ਭਾਰ ਨਹੀਂ ਬੈਠਾ ਜਾਂਦਾ।
ਅੱਛਾ, ਹਾਂ, ਤੇ ਬਹੁਤ ਚੰਗੇ ਕੰਮ ਕੀ
ਉਹਨਾਂ ਕਿੱਥੇ ਰਹਿ ਚਾਚਾ ਥੋੜੀ ਗਾਂਹ ਮਾਰ, ਗਾਂਹ ਕਰ ਦੇ ਥੋੜ੍ਹੀ।
ਤੇ ਬਹੁਤ ਚੰਗੇ ਕੰਮ ਕੀਤੇ ਜਿਹੜਾ ਤੁਹਾਨੂੰ ਭਾਲੀਏ ਸੋਫੇ ਤੇ।
ਪੁੱਛੋ ਸਰ ਪੁੱਛੋ, ਦੱਸੀ ਮੈਂ ਬੜੀ ਚੋਰੀ ਮੈਂ ਬੜੀ ਕੀਤੀ ਆ।
ਨਹੀਂ, ਇੱਕ ਤੁਹਾਡੀ ਜਿਹੜੀ ਨਵੀਂ ਫੁਟੇਜ ਵੇਖੀ ਆ, ਕੰਧਾਂ ਬੜੀਆਂ ਟੱਪਦੇ ਜੇ ਤੁਸੀਂ।
ਕੰਧਾਂ ਸਰ ਮੈਨੂੰ ਕੰਧਾਂ ਟੱਪਣ ਦੀ ਆਦਤ ਪੈ ਗਈ ਆ ਨਾ ਚੋਰੀ ਕਰਕੇ।
ਅੱਛਾ,
ਹਾਂ, ਮੈਂ ਤੇ ਮੈਂ ਤੇ ਆਪਣੇ ਘਰੇ ਵੀ ਗੇਟ ਥਾਣੀ ਨਹੀਂ ਜਾਂਦਾ, ਮੈਂ ਕੰਧ ਟੱਪ ਗਈ,
ਕਿਉਂ?
ਆਦਤ ਪੈ ਗਈ ਆ ਨਾ ਫਿਰ।
ਅੱਛਾ,
ਹਾਂਜੀ, ਕਈ ਵਾਰੀ ਤੇ ਘਰ ਦੇ ਡਰ ਜਾਂਦੇ ਆ, ਫਿਰ ਮੈਂ ਕਹਿੰਦਾ ਕਿ ਮੈਂ ਹੀ ਆ। ਕਰੀਬ ਮੈਂ ਕਿਸੇ ਦੀ ਕੰਧ ਟੱਪੀ ਆ ਭਾਜੀ ਚੋਰੀ ਕਰਨ ਲਈ, ਮਾੜੀ ਕਿਸਮਤ ਹੀ ਉਹ ਸਾਰੇ ਜਾਗਣ ਦੇ ਸੀ।
ਹਾਂ, ਤੁਸੀਂ ਕੀ ਕਿਹਾ?
ਮੈਂ ਕਿਹਾ ਤੁਸੀਂ ਸੁੱਤੇ ਨਹੀਂ ਹਲੇ ਤੱਕ? ਇੰਨੀ ਕੁ ਕੰਧ ਟੱਪ ਲਈ ਆ ਨਾ ਸਰ ਮੈਂ ਵੀ ਮਾਰੀਓ ਨੇ ਨਹੀਂ ਟੱਪੀ ਹੋਣੀ।
ਹਾਂ, ਸੁਪਰ ਮਾਰੀਓ।
ਸੁਪਰ ਮਾਰੀਓ ਵੱਡੀ ਗੱਲਬਾਤ ਵਾ ਮੇਰੀ।
ਅੱਛਾ ਅੱਛਾ, ਮਤਲਬ ਕਿਉਂ ਚੋਰੀਆਂ ਕਰਦੇ?
ਹਾਂ, ਫਲੋ ਆ ਮੇਰਾ ਜੀ।
ਤੁਹਾਨੂੰ ਪਤਾ ਕੀ ਲੈ ਜਾਣਾ ਦੁਨੀਆ ਤੋਂ, ਇੱਥੇ ਰਹਿ ਜਾਣਾ ਸਭ ਕੋ, ਕੀ ਲੈ ਜਾਓਗੇ ਦੁਨੀਆ ਤੋਂ?
ਸਿਲੰਡਰ ਲੈ ਜਾਂਗੇ।
ਤੇ ਤੈਨੂੰ ਚੁੱਲ੍ਹਾ ਵੀ ਦਿੰਦਾ ਨਾਲ।
ਹਾਂ, ਸਾਡੀ ਚਾਹ ਤੂੰ ਬੰਦ ਕਰਾਏਗਾ।
ਹੂੰ
ਮੇਰੀ ਗੱਲ ਸੁਣੋ, ਮਤਲਬ ਉਹ ਕੰਮ ਕਾਰ ਕਿੱਦਾਂ ਚੱਲਣ ਡਿਆ ਅੱਜ ਕੱਲ?
ਕੰਮ ਕਾਰ ਸਰ ਜੀ, ਚੋਰੀ ਦਾ ਕੰਮ ਤੁਹਾਨੂੰ ਪਤਾ ਘਟਿਆ ਵਾ, ਕੈਮਰੇ ਬੜੇ ਲੱਗ ਗਏ ਆ।
ਕਿਉਂ? ਅੱਛਾ, ਆ ਪਰਸੋਂ ਜਦੋਂ ਮੈਂ ਤੁਹਾਡੀ ਗੱਲ ਸੁਣੀ ਲਾਗੇ ਛਾਗੇ ਤੁਸੀਂ ਸੀਸੀਟੀਵੀ ਕੈਮਰੇ ਚੋਰੀ ਕੀਤੇ,
ਹਾਂ, ਨਹੀਂ ਚੋਰੀ ਨਹੀਂ ਕੀਤੇ ਮੈਂ ਕੈਮਰੇ, ਮੈਂ ਬੰਦ ਕਰਨ ਦਿਆਂ ਸੀ, ਨਾ ਲੱਗ ਗਿਆ, ਗਲਤ ਕੀਤਾ, ਧੱਕਾ ਹੋਇਆ ਮੇਰੇ ਨਾਲ।
ਨਾ ਲੱਗ ਗਿਆ। ਯਾਰ ਤੁਸੀਂ ਰੁਮਾਲ ਕਿਉਂ ਬੰਨ੍ਹਦੇ ਜੇ? ਹਰ ਚੋਰ ਨੇ ਮੂੰਹ ਤੇ ਰੁਮਾਲ ਬੰਨਿਆ ਹੁੰਦਾ ਹੈ।
ਨਹੀਂ ਸਰ, ਹਰ ਚੋਰ ਨੇ ਨਹੀਂ, ਆਪੋ ਆਪਣੀ ਮਤਲਬ ਆਪਸ਼ਨਲ ਵਾਏ ਜੀ,
ਅੱਛਾ, ਕੰਪਲੀਮੈਂਟਰੀਲੀ
ਕੰਪਲੀਮੈਂਟਰੀ ਹੈ ਜੀ।
ਓਕੇ। ਕੋਈ ਵੱਡੀ ਚੋਰੀ ਕੀਤੀ ਹੋਏ?
ਵੱਡੀ ਚੋਰੀ ਸਰ, ਮੈਂ ਟ੍ਰੇਨ ਵੀ ਇੱਕ ਵਾਰੀ ਮੈਂ ਆਲਮੋਸਟ ਚੋਰੀ ਕਰ ਲਈ ਸੀ ਤੇ ਬਾਅਦ 'ਚ ਮੇਰੇ ਕੋਲ ਜਗ੍ਹਾ ਨਹੀਂ ਨਾ ਹੈ ਇੰਨੀ, ਇਹ ਲਾਉਣੀ ਕਿੱਥੇ, ਤਾਂ ਕਰਕੇ ਸਪਲੈਂਡ ਇਸ ਟਾਈਮ ਮੈਂ ਸਪਲੈਂਡਰ ਚੋਰੀ ਕੀਤੇ ਆ, ਪਲਟੀਨੇ ਮੈਂ ਬੜਾ ਪਲਟੀਨੇ ਬੜੇ ਮੈਂ ਖੁਸ਼ ਹੋ ਕੇ ਚੋਰੀ ਕਰ
ਹਾਂ, ਇਸ ਟਾਈਮ ਇਸ ਟਾਈਮ ਕਿੱਥੇ?
ਲਿਆਓ ਮੋਟਰਸਾਈਕਲ ਜਿਹੜਾ ਇਹਨੇ ਚੋਰੀ ਕੀਤਾ।
ਅੱਛਾ, ਲੋਕ ਖੋਲ ਕੇ ਦੱਸੋ ਕਿ ਕਿੱਦਾਂ ਖੋਲਿਆ ਲੋਕ ਉਹਦਾ
ਲੈ ਲੋਕ। ਹਾਂਜੀ, ਕੋਈ ਨਹੀਂ, ਤੁਹਾਨੂੰ ਲਿਆਓ ਮੋਟਰਸਾਈਕਲ।
ਸਿਲੰਡਰ ਜਿਹੜਾ ਚੋਰੀ ਕੀਤਾ ਇਹਨਾਂ ਨੇ ਸਰ।
ਚੱਲ ਓਏ, ਲੋਕ ਖੋਲ ਕੇ ਵਿਖਾ
ਚਲੋ ਕਾਕਾ ਚਲ।
ਲੋਕ ਖੋਲ ਗਏ
ਆਹੋ,
ਕਿੱਦਾਂ ਖੋਲਦਾ।
ਲੋਕ ਸਰ ਜੀ। ਆਹ ਮੋਟਰਸਾਈਕਲ ਜਿੱਦਾਂ ਸਪਲੈਂਡਰ ਮੋਟਰਸਾਈਕਲ ਬਣਾ, ਇਹਦਾ ਇੱਥੇ ਆ ਵੇਖੋ ਆਹ ਬਟਨ ਵਾ, ਇਹ ਨਹੀਂ ਨੱਪਣਾ, ਹਾਰਨ ਵੱਜ ਜਾਣਾ, ਫਿਰ ਪਤਾ ਲੱਗ ਜਾਣਾ।
ਅੱਛਾ,
ਓਏ ਇਹਨੂੰ ਖੋਲ ਕੇ ਵਿਖਾ ਕਿੱਦਾਂ ਖੋਲੀਦਾ ਵਾ।
ਹਾਂਜੀ ਸਰ, ਮੈਂ ਦੱਸਣ ਡਿਆ ਵਾਂ ਵੀ ਆਹ ਵੇਖੋ, ਆਹ ਇੱਥੇ ਕੁੰਡੀ ਹੁੰਦੀ ਇੱਥੇ ਨਿੱਕੀ ਜੀ,
ਹਾਂ ਹਾਂ,
ਇੰਨੇ ਸਰ ਗੌਰ ਨਾਲ ਨਾ ਵੇਖੋ, ਐਵੇਂ ਚੋਰੀ ਸਿੱਖ ਜਾਓਗੇ। ਖੋਲ ਦਿੰਦੇ ਸਰ, ਅਸਲ 'ਚ ਪਤਾ ਕੀ ਆ, ਇਹ ਕੋਈ ਬਹੁਤੀ ਵੱਡੀ ਗੱਲ ਨਹੀਂ ਗੀ। ਇਹ ਐਦਾਂ ਸਰ ਕਰਕੇ ਨਾ ਤੇ ਇੱਥੋਂ ਕੁ ਜੀ ਸਾਰੋ ਕੋਈ ਤਾਰ ਜੀ ਪੁੱਟਦੇ ਹੁੰਦੇ ਹੋ, ਨੈੱਟ ਤੇ ਵੇਖਿਓ, ਤੁਹਾਨੂੰ ਵਧੀਆ ਉਹ ਸਮਝਾ ਦੇਣਗੇ। ਇਹ ਪਤਲੀ ਚਾਬੀ ਮੈਂ ਰੱਖੀ ਆ, ਜਿਹਦੇ ਲੱਗ ਜੇ ਮੈਂ ਚੁੱਕ ਲਿਆਉਂਦਾ ਵਾ, ਕੋਈ ਬਹੁਤਾ ਮਸਲਾ ਨਹੀਂ ਆ। ਇਹ ਆ ਵੀ ਆ ਵੇਖੋ ਦਾਦੀ, ਆ ਚਾਬੀ ਆਓ ਜਾਂਦਾ ਜੀ
ਇਹ ਲਾਰ ਸਹੀ ਨੂੰ
ਆਹ ਕਿਹੜੀ ਗਰੀਸ ਲਾਈ ਓ ਤੂੰ ਚਾਬੀ ਨੂੰ?
ਸਰ, ਨੈਚੁਰਲ ਲੁਬਰੀਕੈਂਟ ਵਾਈ।
ਇਹ ਸਨ ਚੋਰ ਜਿਹੜੇ ਤੁਸੀਂ। ਸਰ ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਦੇਖੋ ਜੀ, ਚੋਰੀ ਚਾਰੀ ਆਪਣੀ ਥਾਂ, ਪਰ ਕਾਕਾ ਮਜ਼ਾਕੀਆ ਬੜਾ ਵਾ।
ਹੂੰ
ਸਾਰੇ ਲੋਕਾਂ ਨੂੰ ਇਹ ਕਹਿਣਾ ਚਾਹਾਂਗੇ, ਚੋਰੀ ਨਾ ਕਰਿਆ ਕਰੋ, ਫਿਰ ਚੋਰੀ ਹੋ ਜਾਂਦੀ ਹੈ।
ਹਾਂ ਬਿਲਕੁਲ।
ਹਾਂ, ਅਸੀਂ ਬੜਿਆਂ ਬੜਿਆਂ ਸੁਧਾਰ ਦਿੰਦੇ ਆ, ਸੁਧਰ ਗਿਆ ਮੁੰਡਾ ਹੁਣ।
ਹਾਂ,
ਹਾਂ, ਮੈਂ ਮੈਂ ਨਹੀਂ ਕਰਦਾ ਸਰ ਅੱਗੇ ਤੋਂ।
ਹਾਂ,
ਨਹੀਂ ਕਰੋਗੇ?
ਅੱਜ ਤੋਂ ਬਾਅਦ ਇਹ ਗਲਤੀ ਨਾ ਕਰੀ।
ਨਹੀਂ ਸਰ, ਮੈਂ ਚੈਨ ਨਹੀਂ ਨਹੀਂ ਮੈਂ ਚੈਨਲ ਹੀ ਬਣਾ ਲਿਆ ਸਰ, ਮੈਂ ਉੱਤੇ ਕੰਮ ਕਰੂੰਗਾ।
ਕੀ ਨਾਂ ਜੇ?
ਮੇਰਾ Candy Studio ਨਾਮ। ਚੋਰੀ ਨਾ ਕਰੋ, ਲਾਈਕ ਸ਼ੇਅਰ ਫੋਲੋ ਕਰੋ, ਫਾਇਦਾ ਹੋਊਗਾ।
ਉਹ ਇਹਦੀ ਆਹ ਗੱਲ ਮੰਨ ਲਿਓ ਓਏ।
ਠੀਕ ਹੈ ਜੀ।
ਹਾਂਜੀ।
ਸੋ ਇਹ ਸਨ ਚੋਰ ਤੇ ਕੈਮਰਾਮੈਨ ਜਸ਼ਨ ਦੇ ਨਾਲ ਬਿਊਰੋ ਰਿਪੋਰਟ ਚਾਰ ਨਵਾਬ।